ਓ
ਤੇਰੀ ਭੈਣ।
ਚੰਤ ਖਾਨੇ ਆ।
ਮਾਰ ਮੇਰੇ ਮੂੰਹ।
ਉਹ ਯਾਰ ਹੁਣ ਤਾਂ ਤੂੰ ਹੀ ਤਪਿਆ ਪਿਆ ਯਾਰ ਬਿਨਾਂ ਗੱਲ ਤੋਂ।
ਤਬੇ ਕੋ ਚਾਹ ਠਰੀ ਪਈ ਜਮਾ ਪਾਣੀ ਵਰਗੀ। ਘੱਲ ਦਿੰਦੇ ਆ, ਚੱਲ ਵੱਟਾਂ ਕਰ ਲਾ। ਆ ਚਾਹ ਦਾ ਨਾਂ ਨਾ ਪਾਣੀ ਦਾ ਨਾ, ਭੈਣ ਦੀਆਂ ਛੜਾਂ ਹੀ ਆਵੇ ਸਾਲੇ ਰਾਣੀ ਖਾਂ ਦੇ। ਪੱਟੀ ਚਲੋ ਘਾਹ ਇਹਨਾਂ ਦੇ।
ਕਾਲੇ ਓਏ, ਓ ਕਾਲੇ,
ਕੀ ਰਸਤਾ ਕਰਨਾ ਇਸ ਵੇਲੇ?
ਚਾਹ ਪੀ ਲਾ ਜਾ।
ਚਾਹ ਪੀ ਲਾ ਸਾਲਾ ਚਾਹ ਦਾ।
ਕਿਵੇਂ ਤਪਿਆ ਪਿਆ ਹੈ?
ਤਵੇ ਪੈ ਬਾਰਾਂ ਇੱਕ ਵੱਜਣ ਵਾਲਾ, ਨਾ ਰੋਟੀ ਨਹੀਂ ਪਾਣੀ ਨਹੀਂ।
ਆ ਜਾ ਤੂੰ ਚਾਹ ਪੀ ਲਾ, ਤੈਨੂੰ ਦੱਸਦਾ ਹੈਂ।
ਹਾਂ ਦੱਸਦਾ ਇਹ।
ਕੰਜ ਦਾ ਸੂਈ ਨਾ ਚੱਕਿਆ ਕਰ,
ਸੂਈ ਚੱਕਣੀ ਪੈਂਦੀ ਆ।
ਤੇਰੇ ਸਿਰ ਤੇ ਸਾਰਾ ਕੁਛ ਤੇ ਤੂੰ ਐ ਕਿਉਂ ਕਰਦਾ?
ਹਾਂ, ਮੇਰੇ ਸਿਰ ਤੇ ਕੀ ਹੈ?
ਆ ਜਾ।
ਭੁੱਖੇ ਤੇ ਆਈ ਫੜਾ ਲੈਨੇ ਆ ਕੰਮ 'ਚ।
ਕਿਉਂ ਰੋਟੀ ਨਹੀਂ ਆਏਗੀ ਤੇਰੇ ਕੋਲੇ? ਆ ਐਟ ਲੈ ਲਾ, ਬਹਿ ਜਾ, ਚਾਹ ਪੀ ਲਾ।
ਹਾਂ, ਚਾਹ ਪੀ ਲਾ।
ਰੋਟੀ ਨਹੀਂ ਆਏਗੀ ਤੇਰੇ ਕੋਲੇ?
ਰੋਟੀ ਤੇਰੀ ਭੈਣ ਕਿਹੜੀ ਲੈ ਆਈ? ਸਾਰਾ ਸਾਣੀ ਰਲਦਾ, ਸਾਰੀ ਵੱਟ ਘੜਤੀ।
ਤੇ ਉਹਨੂੰ ਮੈਂ ਕਿਹਾ ਸੀਗਾ ਸੁੱਖੇ ਨੂੰ, ਮੈਂ ਕਿਹਾ ਫੜਾ ਕੇ ਆ ਰੋਟੀ।
ਕੋਈ ਸੁੱਖਾ ਸਾਖਾ ਨਹੀਂ ਆਇਆ ਤੁਹਾਡਾ। ਮੈਂ ਤਾਂ ਮੇਰੇ ਪਾ ਭੁੱਖਾ ਆਇਆ ਸੁੱਖਾ।
ਚੱਲ ਤੂੰ ਚਾਹ ਪੀ ਕੇ ਫਿਰ ਮੈਂ ਤੂੰ ਤੂੰ ਮੇਰੇ ਨਾਲ ਹੀ ਚੱਲ ਉੱਥੇ ਤੋਂ ਮੈਂ ਘਰੇ ਚੱਲ ਕੇ ਖਵਾਉਣਾ, ਆ ਜਾ।
ਹਾਂ, ਘਰੇ ਚੱਲ ਕੇ ਖਵਾਉਂਦਾ ਇਹ। ਚਾਹ ਵੀ ਠੰਡੀ ਲੈ ਆ, ਵੀ ਠੰਡੀ ਚਾਹ ਨਹੀਂ ਲੈ ਕੇ ਆ ਗਿਆ। ਇਹ ਮੱਥੇ ਮਾਰ ਮੇਰੇ ਮੂੰਹ।
ਉਹ ਯਾਰ ਹੁਣ ਤਾਂ ਤੂੰ ਹੀ ਤਪਿਆ ਪਿਆ ਯਾਰ ਬਿਨਾਂ ਗੱਲ ਤੋਂ।
ਤਬੇ ਕੋ ਚਾਹ ਹੀ ਠਰੀ ਪਈ ਜਮਾ ਪਾਣੀ ਵਰਗੀ।
ਚੱਲ ਪੀ ਲਾ ਤੂੰ ਕਰਾ ਪੀ ਤਾਂ ਸਹੀ। ਤੂੰ ਤਾਂ ਹੱਥ ਨੇ ਡੱਕ ਕੇ ਬਣ ਜਾਣਾ ਟੀਟੀ। ਪਹਿਲਾਂ ਡੇਲੀ ਤੂੰ ਦੋਦਾ ਦਾਰੂ ਪੀਣਾ ਨਿੱਤ ਤੂੰ। ਜਾਣੀ ਤੂੰ ਤੂੰ ਦਸ ਦਿਨ ਸਹੁਰੇ ਗਿਆ ਆਪਦੇ, ਤੂੰ ਮੁੜ ਕੇ ਆ ਫੋਨ ਚੱਕਿਆ
ਹੈ ਹਾਂ ਬਈ, ਸੌਰੀ ਜਾਣਾ ਪੈਂਦਾ ਜੇ ਵਿਆਹ ਸ਼ਾਦੀ ਆ ਜੇ।
ਆ ਤੈਨੂੰ ਤੇਰੇ ਛਿੱਤਰ ਮਾਰਦੇ, ਤੂੰ ਉਦੋਂ ਆਉਣਾ ਉੱਥੋਂ।
ਆ ਤਾਂ ਖੁੱਲ ਕੇ ਆਉਣਾ ਉਹਨਾਂ ਨੂੰ ਜੋ ਜਾਣਾ।
ਨਿਕਲਦੇ ਤਾਂ ਛਿੱਤਰੋ ਛਿੱਤਰੀ ਹੋ ਕੇ ਆ ਨਾ।
ਹਾਂ, ਮੈਂ ਤਾਂ ਖੁੱਲ ਕੇ ਆਉਣਾ, ਕੁੱਟ ਖਾ ਕੇ ਨਹੀਂ ਆਉਂਦਾ।
ਚਾਹ ਨੂੰ ਹਜੇ ਵੀ ਨਹੀਂ ਹੱਥ ਲੱਗਦਾ ਗਾ। ਤੂੰ ਕਹੀ ਜਾਂਦਾ ਕਿ ਬਰਫ਼ ਬਣੀ ਪਈ।
ਹਾਂ, ਤਪੀ ਪਈ ਆ ਤਾਂ ਭੈਣ ਜੋ ਅੱਗ ਲੱਗੀ ਜਾਂਦੀ, ਹੱਥ ਮੱਚ ਗਏ ਮੇਰੇ ਤਾਂ।
ਯਾਰ ਐਵੇਂ ਹੈ ਫਿਰ ਕਿਤੇ ਵਾਲੀ ਗੱਲ ਤੇਰੀ ਯਾਰ।
ਤੇ ਹੋਰ ਇਹ ਕਿ ਤਾਂ ਨਹੀਂ ਗਲੀ ਆ ਯਾਰ, ਆਕੜ ਦਾ ਕਿਵੇਂ ਤੂੰ?
ਤੇ ਹੋਰ ਹੋਰ ਕੀ ਆ?
ਹਾਂ, ਕਿਵੇਂ ਫਿਰ ਤੂੰ ਕੀ ਚਾਹੁੰਦਾ?
ਲੈ
ਖੜ ਜਾ, ਤੇਰੇ ਵੱਡੇ ਦੀ ਜਾਂ ਭੈਣ ਨੂੰ ਤੇਰੇ ਦੀ ਮੈਂ
ਉਹ ਚਾਚਾ, ਉਹ ਖੜ ਜਾਓ, ਕੀ ਹੋ ਗਿਆ ਤੁਹਾਨੂੰ? ਉਹ ਯਾਰ ਕਮਾਲ ਦੀ ਗੱਲ, ਤੁਸੀਂ ਕੀ ਕਰੀ ਜਾਂਦੇ ਹੋ? ਓ ਓ ਓ ਓ ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਸਾਲਾ ਡਰਾਉਂਦਾ ਅੱਗੋਂ ਮੇਰਾ ਸਾਲਾ।
ਉਹ ਯਾਰ ਇਹ ਕੀ ਕਰੀ ਜਾਂਦੇ ਤੁਸੀਂ? ਇੱਧਰ ਆਓ, ਇੱਧਰ ਬਾਹਰ ਆਓ। ਇੱਧਰ ਰੱਖ ਦੇ ਕਹੀ, ਰੱਖ ਕਹੀ, ਰੱਖ ਰੱਖ ਕਹੀ, ਰੱਖ ਤੇ ਅੱਗ ਲਾਓ ਪਰ ਇਹਨਾਂ ਨੂੰ।
ਇਹ ਸਾਲਾ ਡਰਾਉਂਦਾ ਨਹੀਂ ਅੱਗੋਂ। ਹਾਂ, ਡਰਾਉਂਦਾ ਨਹੀਂ ਅੱਗੋਂ,
ਯਾਰ ਹਵਾ ਕਰੀ ਜਾਂਦਾ ਬਿਨਾਂ ਗੱਲੋਂ ਯਾਰ,
ਇੱਧਰ ਆ ਚਾਚਾ ਯਾਰ।
ਅੱਗੋਂ ਰੋਹ ਮਾਰਦਾ।
ਉਹ ਯਾਰ ਕਮਾਲ ਹੋ ਗਈ ਯਾਰ ਤੁਹਾਡੇ
ਮਾਰਦਾ ਰੋ ਭੱਜਣਾ ਤੂੰ ਬਸ, ਤੂੰ
ਹਾਂ, ਜਾ
ਵਾਲੀ, ਲੈ ਦੱਸ।
ਭੱਜਣਾ ਹੈ, ਤੂੰ ਭੱਜਣਾ ਸਿਰਫ
ਯਾਰ, ਮੈਂ ਨਹੀਂ ਲੱਗਦਾ ਤੇਰੇ
ਉਹ
ਤੈਨੂੰ ਇਹ ਆ।
ਬਾਬਾ ਭੱਜ ਰਹੀ ਆ।
ਉਹ ਮੇਰੇ ਓ ਓ ਓ ਇੱਕ ਮਿੰਟ, ਓ ਯਾਰ ਇੱਕ ਮਿੰਟ ਯਾਰ,
ਉਹ ਮੇਰੀ ਗੱਲ ਸੁਣ,
ਮਾਣਾ ਬੰਦਾ ਬੰਦਾ ਤੂੰ।
ਓ ਇੱਕ ਮਿੰਟ ਮੇਰੀ ਗੱਲ ਸੁਣ ਚਾਚਾ,
ਜਾ ਬੰਦਾ ਤੂੰ
ਹਾਂ
ਮੇਰੀ ਗੱਲ ਸੁਣ ਚਾਚਾ, ਮੇਰੀ ਗੱਲ ਸੁਣ।
ਤੇ ਪਤਾ ਕੀ ਹੈ ਤੁਹਾਡਾ, ਇਹ ਕੋਈ ਅੱਜ ਦਾ ਨਹੀਂ ਲੱਗਾ।
ਆ ਭੇਦ ਪਾ ਗਿਆ ਤਾਂ ਹੀ ਯਾਰ ਇਹ ਗਲ ਪੈਣ ਲੱਗ ਗਿਆ।
ਗਲ ਕਿਉਂ ਪੈਣ ਲੱਗਾ ਯਾਰ? ਮੈਂ ਤਾਂ ਬਾਈ ਬਾਈ ਕਰੀ ਜਾਂਦਾ ਯਾਰ ਇਹਨੂੰ।
ਹਾਂ, ਕਣੀ ਕਿਹੜੇ ਮੇਰੇ ਸਾਈਡ ਨੇ
ਉਹ
ਆਲਾ
ਪਿੱਠੀ ਬਣਾਈ ਇਹਨੂੰ।
ਇੱਕ ਮਿੰਟ ਚਾਚਾ, ਚੁੱਪ ਕਰ ਮਾੜਾ ਜਿਹਾ,
ਗੰਦ ਨਹੀਂ ਤਾਂ।
ਹਾਂ,
ਤੂੰ ਵੀ ਚਾਚਾ ਹੀ ਆ ਮੇਰਾ, ਠੀਕ ਹੈ? ਚੁੱਪ। ਅਸੀਂ ਕਦੇ ਵੀ ਤੈਨੂੰ ਵੇਖ ਲਾ ਐ ਮੈਂ ਸੀਰੀ ਨਹੀਂ ਕਦੇ ਸੀਰੀ ਨਹੀਂ ਸਮਝਿਆ ਤੈਨੂੰ ਚਾਚਾ ਮੈਂ, ਮਤਲਬ ਜੇ ਜੇ ਮੈਂ ਰਹਿ ਚਾਚਾ ਉਹ ਜੇ ਮੈਂ ਤੈਨੂੰ ਚਾਚਾ ਕਹਿੰਦਾ, ਠੀਕ ਆ ਨਾ?
ਚਾਚਾ ਤੂੰ ਤਾਂ ਕਿਹਦਾ ਨਹੀਂ, ਇਹਦੇ ਪ੍ਰਾਹੁਣਾ ਬਣ ਬਣ ਕੇ ਰਹਿੰਦਾ ਇਹਦਾ। ਇਹ ਦਾਲ ਆੜਦਾ ਨਹੀਂ ਤਾਂ।
ਇੱਕ ਮਿੰਟ ਮੇਰੀ ਗੱਲ ਸੁਣੋ, ਉਹ ਇੱਕ ਮੇਰੀ ਗੱਲ
ਕੰਮ ਕਰ ਆਪਦਾ ਯਾਰ ਬਸ।
ਕੰਮ ਕੀਤੇ
ਤਾਂ ਸੁਣੋ।
ਯਾਰ ਮੇਰੇ
ਹੀ ਯਾਰ, ਜਾ ਯਾਰ ਤੂੰ।
ਉਹ ਉਹ
ਘਰੇ ਸੱਦਣਾ ਹੀ ਮੈਨੂੰ ਤੇ ਮੇਰੀ ਡਾਂਗ ਪਈ ਹੋਊਗੀ ਕੋਲ ਨਾਲ ਆਈ।
ਤੂੰ ਕਦੇ ਹੁਣੇ ਨਾ ਬੱਦਰੀ ਬਣਾ ਲਈ ਆਪਦੀ ਯੱਦਾ ਡਾਂਗ ਦਾ।
ਹਾਂ, ਤੂੰ ਟੇਕ ਜਾ, ਤੂੰ ਟੇਕ।
ਤੂੰ ਯਾਰ ਮਾੜਾ ਬੱਲੇ ਪਾਸੇ ਹਟ ਇੱਕ ਮਿੰਟ।
ਹਾਂ,
ਉਹ ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ
ਤੂੰ ਮੇਰੇ ਨੇੜੇ ਦਾ ਬਣਗਾ।
ਉਹ
ਚੰਦ ਖਾਨੇ ਆ
ਗੰਦ ਖਾਨੇ ਬੰਦ ਦੱਸਦਾ ਦੂਜਿਆਂ ਨੂੰ।
ਯਾਰ ਕਮਾਲ ਹੋ ਗਈ ਤੁਹਾਡੀ ਯਾਰ। ਲੈ ਦੱਸ, ਤੁਸੀਂ ਸਾਂਝੇ ਬੰਦੇ ਦੀ ਵੀ ਨੀ ਸ਼ਰਮ ਕਰਦੇ ਤੁਸੀਂ ਯਾਰ, ਮੇਰੇ ਮੇਰੇ ਖੜੇ ਤੋਂ ਗੱਲ ਪਈ ਨਾ ਤੁਸੀਂ ਇੱਕ ਦੂਜੇ ਦੇ।
ਯਾਰ।
ਆ ਕੋਈ ਚਾਚਾ ਹੱਲ ਹੋ ਜਾਂਦਾ ਹੁੰਦਾ ਠੰਡੇ ਮੱਤ ਨਾਲ ਸਾਰਾ ਕੁਝ, ਐ ਮੈਂ ਗਰਮੀ ਕਰੇ ਨਹੀਂ ਕੁਝ ਵੀ ਹੱਲ ਹੁੰਦਾ ਹੁੰਦਾ।
ਬਾਬਾ, ਹੁਣ ਹੱਲ ਹੋ ਗਿਆ ਸਾਡਾ ਬਸ, ਹੁਣ ਕੋਈ ਕੋਈ ਲਿਹਾਜ਼ ਨਹੀਂ।
ਉਹ ਨਹੀਂ ਯਾਰ, ਬੇਕਾਰ ਹੈਗਾ ਮੈਂ।
ਉਹ ਕਿਉਂ ਚਾਚਾ ਯਾਰ, ਫਿਰ ਉਹੀ ਗੱਲ ਯਾਰ ਤੈਨੂੰ ਉਹ ਯਾਰ ਚਾਚਾ ਚਾਲੀ ਸਾਲ
ਨਹੀਂ ਨਹੀਂ ਨਹੀਂ, ਬਸ ਯਾਰ ਮੇਰਾ ਮੇਰਾ ਇਹਨਾਂ ਫੈਸਲਾ ਕਰਾ ਦੇ ਬਸ।
ਫੈਸਲਾ ਹੋਇਆ ਯਾਰ, ਜਾ ਤੂੰ ਜਾ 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 ਜਾ, ਹੋਇਆ ਹੀ ਫੈਸਲਾ, ਜਾ।
ਹਾਂ, ਫੈਸਲਾ ਕਰਾ ਦੇ ਮੇਰਾ ਇਹਨਾਂ ਬਸ। ਹਾਂ, ਇਹਦਾ
ਹਿਸਾਬ ਕਰਾ ਦੇ
ਬਸ ਮੈਂ ਕਰੇ ਕਿਵੇਂ
ਇਹ ਹਿਸਾਬ ਕਰਾ ਦੇ ਮੇਰਾ ਬਸ।
ਤੁਹਾਡਾ, ਹਿਸਾਬ ਕਰਾ ਦਾਂ। ਆਓ ਬੈਠੋ ਫਿਰ ਤੁਹਾਡਾ ਹਿਸਾਬ ਕਰਾਉਣਾ।
ਹਾਂ, ਹਿਸਾਬ ਕਰਾ ਮੇਰਾ।
ਆ ਜਾਓ ਬੈਠੋ, ਆ ਬੈਠੋ ਇੱਥੇ ਬੈਠੋ।
ਮੇਰੇ ਵਾਸਤੇ ਹੀ ਹੈ ਜੀ, ਬਥੇਰੇ ਲੈਣੇ ਆ ਦੱਸੋ।
ਕਾਹਦੇ ਵਾਸਤੇ ਕਾਹਦੇ ਲੈਣੀ ਮੈਂ?
ਕੋਈ ਹਿਸਾਬ ਸੂਬ ਨਹੀਂ ਕਰਨਾ, ਮੇਰੀ ਸੁਣ ਲੈ ਗੱਲ। ਕਿੰਨਾ ਹਿਸਾਬ ਦਾ ਅੱਗੇ ਤੈਨੂੰ?
ਇੱਕ ਲੱਖ ਵੀਹ ਹਜ਼ਾਰ।
ਆਮ ਚਾਚਾ ਲੱਖ ਰੁਪਇਆ ਰੇਟ ਚੱਲਦਾ ਹੈ, ਇੱਕ ਲੱਖ ਵੀਹ ਹਜ਼ਾਰ ਰੁਪਇਆ ਪਹਿਲਾਂ ਦਿੰਦਾ ਤੈਨੂੰ ਤੇ ਰੁਪਿਆ ਸਵਾ ਲੱਖ ਦਵਾ ਦੂੰਗਾ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਚਾਚਾ ਇਹਦਾ ਕਰਦੇ ਮੇਰੇ ਕਹਿਣ ਤੇ। ਤੇ
ਅੱਛਾ ਤਾਇਆ, ਮਤਲਬ ਕਿ ਸਾਡੇ ਨਾਲ ਬਹੁਤ ਨਿਭਾਉਂਦਾ ਰਿਹਾ, ਅਸੀਂ ਛੋਟੇ ਛੋਟੇ ਇਕੱਠੇ ਖੇਡਦੇ ਰਹੇ ਹਾਂ, ਠੀਕ ਹੈ। ਚੱਲ ਮੁੜ ਕੇ ਮੇਰੇ ਨਾਲ ਹੋ ਗਿਆ, ਇਹਨੂੰ ਵੀਹ ਸਾਲ ਇਹਨੂੰ ਹੋ ਗਏ।
ਤੇ ਫਿਰ ਬੜੇ ਸ਼ਾਬਾਸ਼ ਵਾਲੀ ਗੱਲ ਆ ਫਿਰ ਜੇ ਇਕੱਠੇ ਖੇਡਦੇ ਰਹੇ ਤੁਸੀਂ ਤੇ ਆ ਤਾਈਓ ਅੱਜ ਕਈਆਂ ਫੋੜੇ ਚੱਕੀ ਫਿਰਦੇ ਤੁਸੀਂ ਅੱਜ।
ਤੇ ਫਿਰ ਫਿਰ ਤਾਏ ਮੈਂ ਮੈਂ ਗਿਣਾਉਂਦਾ ਨਹੀਂ ਸੀਗਾ ਹੁਣੇ ਸਾ ਹੁਣ।
ਮੈਂ ਹੈਗਾ ਤਾਂ ਚਾਚਾ ਛੋਟਾ ਹੀ ਆ, ਪਰ ਗੱਲ ਮੈਂ ਸਿੱਧੀ ਕਰਦਾ ਨਾ ਅਗਲੇ ਦੇ ਮੂੰਹ ਤੇ। ਹਾਂ, ਆਪਦਾ ਝੱਗਾ ਚੱਕੀਏ ਤੇ ਆਪਦਾ ਢਿੱਡੀ ਨੰਗਾ ਹੁੰਦਾ, ਐਵੇਂ ਲੋਕਾਂ ਨੂੰ ਤਮਾਸ਼ਾ ਨਾ ਵਿਖਾਓ। ਹਾਂ, ਮੈਂ ਵਿੱਚ ਮੈਂ ਤਾਂ ਯਾਰ ਸ਼ਹਿਰ ਚੱਲਿਆ ਤੇ ਵੇਖੋ ਮੇਰੇ ਤਾਂ ਮੈਂ ਤਾਂ ਸ਼ਹਿਰ ਚੱਲਿਆ ਸੀ, ਮੈਂ ਕਿਹਾ ਯਾਰ ਆ ਆ ਕੀ ਕਰਤੂਤ ਕਰੀ ਜਾਂਦੇ, ਮੈਂ ਕਿਹਾ ਨਾ ਐਵੇਂ ਕਮਲ ਨਾ ਮਾਰੋ। ਤੇ ਮੈਂ ਜਾਣਾ ਸੀ ਮਾੜਾ ਜਿਹਾ ਬੈਂਕ 'ਚ ਕੰਮ ਸੀ ਮੈਨੂੰ, ਤੇ ਮੈਂ ਹੋ ਗਿਆ ਲੇਟ। ਤੇ ਤੁਸੀਂ ਨਾ ਹੁਣ ਚਾਚਾ ਤੂੰ ਵੀ ਚੱਲ ਘਰੇ ਤੇ ਆ ਡੋਲੂ ਚੱਕ ਤੇ ਚਾਚਾ ਖੜਾ ਹੋ ਤੂੰ ਵੀ।
ਉਹ ਯਾਰ
ਜਿਹੜਾ ਕੁਝ ਅੱਜ ਇੱਥੇ ਹੋ ਗਿਆ ਇਹ ਜਾਂ ਤੁਹਾਨੂੰ ਪਤਾ ਜਾਂ ਤੁਹਾਨੂੰ ਪਤਾ ਤੇ ਜਾਂ ਮੈਨੂੰ ਪਤਾ, ਆ ਗਈ ਸਮਝ?
ਠੀਕ ਠੀਕ।
ਇਹ ਗੱਲ ਜੇ ਆਪਣੇ ਤੋਂ ਚੌਥੇ ਬੰਦੇ ਕਿਸੇ ਨੂੰ ਵੀ ਪਤਾ ਲੱਗੀ ਤੇ ਸਿੱਧੀ ਜਿਹੀ ਗੱਲ ਆ ਵੀ ਉਹ ਆਰਾਮ ਦਾ ਹੋਊਗਾ।
ਨਹੀਂ ਨਹੀਂ ਨਹੀਂ, ਆਪਾਂ ਨਹੀਂ ਕਰਦੇ।
ਠੀਕ ਆ ਚਾਚਾ?
ਠੀਕ ਹੈ, ਠੀਕ ਹੈ।
ਤੇ ਮੇਰਾ ਐ ਨਾ ਕਰੋ ਮੇਰਾ ਵੀਰ, ਡੋਲੂ ਫੜਾ ਮੈਨੂੰ ਤੇ ਐਵੇਂ ਨਾ ਕਮਲ ਨਹੀਂ ਮਾਰੀ ਦੇ ਹੁੰਦੇ ਤੇ ਜੱਫੀ ਪਾਓ ਤੁਸੀਂ ਇੱਕ ਦੂਜੇ ਨਾਲ।
ਉਹ ਨਹੀਂ, ਐ ਨਹੀਂ ਕੋਈ, ਓਏ ਐ ਨਹੀਂ ਯਾਰ, ਐ ਨਹੀਂ ਕੋਈ ਚੱਕਰ।
ਹਾਂ।
ਕਿਸਾਨ ਮਜ਼ਦੂਰ ਦਾ ਰਿਸ਼ਤਾ ਬੜਾ ਸੋਹਣਾ ਰਿਸ਼ਤਾ ਹੈ, ਬੜਾ ਹੀ ਵੱਖਰਾ ਰਿਸ਼ਤਾ ਹੈ। ਰਲ ਮਿਲ ਕੇ ਹੀ ਗੱਡੀ ਚੱਲਦੀ ਹੈ ਮਿੱਤਰੋ। ਕਿਸਾਨ ਮਜ਼ਦੂਰ ਬਿਨਾਂ ਕਿਸੇ ਕੰਮ ਦਾ ਨਹੀਂ ਅਤੇ ਮਜ਼ਦੂਰ ਕਿਸਾਨ ਬਿਨਾਂ। ਸੋ ਸਾਰੇ ਰਲ ਮਿਲ ਕੇ ਰਿਹਾ ਕਰੋ, ਪਿਆਰ ਮੁਹੱਬਤ ਨਾਲ ਰਿਹਾ ਕਰੋ। ਆਖਿਰ ਹਾਂ ਤਾਂ ਸਾਰੇ ਇਨਸਾਨ ਹੀ, ਖੂਨ ਤਾਂ ਸਾਰਿਆਂ ਦੇ ਅੰਦਰ ਲਾਲ ਹੀ ਹੈ। ਸਾਰਿਆਂ ਨਾਲ ਪਿਆਰ ਕਰਿਆ ਕਰੋ, ਕਿਸੇ ਨਾਲ ਵਿਤਕਰਾ ਨਾ ਕਰਿਆ ਕਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ।